ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਦੇ? ਕਈ ਦਿਨਾਂ ਬਾਅਦ ਨਵੇਂ ਵਲੌਗ ਦੀ ਸਟਾਰਟਿੰਗ ਕਰਦੇ ਆ ਜੀ। ਅੱਜ ਅਸੀਂ ਮੋਟਰਸਾਈਕਲ ਧੋ ਧਾ ਕੇ ਲਿਆਉਣਾ ਜੀ। ਦੇਖੋ ਜੀ, ਹਾਲਤ ਮੋਟਰਸਾਈਕਲ ਦੀ ਮਾੜੀ ਹੋਈ ਪਈ ਹੈ, ਤੁਹਾਨੂੰ ਸਾਰਾ ਦਿਖਾਉਂਦੇ ਆ ਜੀ ਇਹਦਾ ਡਰੋਨ ਸ਼ਾਟ। ਦੇਖੋ ਜੀ, ਹਾਲਤ ਦੇਖੋ। ਬਸ ਸ਼ੈਂਪੂ ਸ਼ੈਂਪੂ ਪਾ ਲਿਆ ਬਾਲਟੀ 'ਚ ਜੀ, ਨਹਿਰ ਤੇ ਜਾਵਾਂਗੇ। ਬਸ ਨਹਿਰ ਬੰਦ ਨਾ ਹੋਵੇ। ਦੇਖ ਲਓ ਜੀ, ਜਸ਼ਨ ਜੀ ਆਪਣੇ ਨਾਲ ਜਾਵਾਂਗੇ। ਹੋਰ ਜਸ਼ਨ, ਤੁਸੀਂ ਕੁਝ ਕਹਿਣਾ ਕਿ?
ਨਵਾਂ ਕੱਢ ਕੇ ਆਇਆ ਮੋਟਰਸਾਈਕਲ।
ਅੱਜ ਨਵਾਂ ਕੱਢ ਲਿਆਉਣਾ ਜੀ ਮੋਟਰਸਾਈਕਲ, ਨਏ 'ਚ ਥੋੜੀ ਮੋਟੀ ਸਫਾਈ ਹੋ ਜੂਗੀ ਮੋਟਰਸਾਈਕਲ ਦੀ। ਸਫਾਈ ਕੀਤੀ ਨਹੀਂ ਸੀ, ਨਵੇਂ ਸਾਲ ਤੇ ਵੀ ਨਹੀਂ ਕੀਤੀ ਸੀ ਜੀ, ਐਤਕੀ ਕਰ ਦਈਏ ਸਫਾਈ। ਬਸ ਵਲੌਗ ਨਾਲ ਜੁੜੇ ਰਹੋ। ਹਾਂਜੀ ਜੀ, ਹੁਣ ਅਸੀਂ ਮੋਟਰਸਾਈਕਲ ਧਵਾਨ ਜਾਈ ਜਾਂਦੇ ਜੀ। ਦੇਖ ਲਓ ਜੀ, ਸੜਕਾਂ ਤੁਹਾਨੂੰ ਦਿਖਾਉਣੇ ਆ ਜੀ। ਜਰਮਨ ਸ਼ੈਫਰਡ ਆ ਗਿਆ ਜੀ ਅੱਗੋਂ ਦੀ। ਦੇਖੋ ਜੀ, ਸਾਡੇ ਪਿੰਡ ਦੀਆਂ ਸੜਕਾਂ ਦਾ ਸ਼ੌਂਕ ਕਰੋ ਸ਼ੌਂਕ। ਇਹੋ ਜਿਹੀਆਂ ਸੜਕਾਂ ਕਈ ਪਿੰਡਾਂ 'ਚ ਤੁਹਾਨੂੰ ਮਿਲਣਗੀਆਂ ਜੀ। ਆ ਦੋਦੇ 'ਚ ਤਾਂ ਵਾਲੀਆਂ ਮਿਲਣਗੀਆਂ ਜੀ ਤੁਹਾਨੂੰ।
ਦੋਦੇ ਦੋਦੇ ਦਾ ਵਾਲੇ ਮਿਲਣਗੇ।
ਦੇਖਦੇ ਰਹੋ। ਬਸ ਦੋ ਤਿੰਨ ਦਿਨ ਹੋ ਗਏ ਮੀਂਹ ਮਾਂ ਪੈ ਕੇ ਹਟਿਆ ਹੋਇਆ ਜੀ। ਦੇਖੋ ਜੀ, ਸੜਕਾਂ ਦੇਖੋ ਜੀ।
ਆਹ ਦਿਖਾ ਸੜਕ ਕਿੰਨਾ ਪਾਣੀ ਪਿਆ।
ਆਹ ਦੇਖੋ ਜੀ, ਇੱਥੋਂ ਦੇਖੋ ਤੁਸੀਂ,
ਇਹ ਭੈਣ ਚੋਦ, ਸੜਕ ਟੁੱਟੀ ਹੋਈ ਸਾਰੀ, ਰੱਬ ਤੇ ਬੇੜਾ ਗਰਕ ਹੋਇਆ।
ਕਰੋ ਸ਼ੌਂਕ, ਕਰੋ ਸ਼ੌਂਕ। ਬਸ ਜੀ, ਦੇਖਦੇ ਰਹੋ। ਆ ਇੱਥੇ ਸਾਡੇ ਬੱਸ ਅੱਡਾ ਜੀ।
ਅੱਡਾ ਦੋ ਅੱਡੇ ਆ ਸਾਡੇ ਪਿੰਡ।
ਹਾਂ, ਦੋ ਅੱਡੇ ਆ ਜੀ, ਇੱਕ ਉਧਰ ਰਹਿ ਗਿਆ ਆਪਣੇ, ਤੁਹਾਨੂੰ ਦਿਖਾਉਂਦੇ ਹੀ ਰਹਿੰਦੇ ਆ ਅਸੀਂ। ਬਸ ਅਸੀਂ ਆ ਸੜਕੋਂ ਸੜਕ ਜਾਵਾਂਗੇ। ਮੈਂ ਕਿਹਾ ਮੀਂਹ ਮਾ ਪਿਆ, ਗਲੀਆਂ ਦਾ ਨਰਕ ਵੱਜਿਆ ਪਿਆ ਜੀ, ਟਾਂਗੋਂ ਗਲੀਆਂ ਵਿੱਚ ਦੀ ਨਹੀਂ ਕੱਢਦੇ। ਬਸ ਜਾਂਦੇ ਆ ਜੀ, ਤੁਹਾਨੂੰ ਨਹਿਰ ਤੇ ਜਾ ਕੇ ਮਿਲਾਂਗੇ ਜੀ ਹੁਣ। ਬਸ ਵਲੌਗ ਨਾਲ ਜੁੜੇ ਰਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜਿਹੜੇ ਨਵੇਂ ਆਏ ਆ ਉਹ ਵੀ ਕਰ ਲਓ ਸਬਸਕ੍ਰਾਈਬ, ਪੁਰਾਣਿਆਂ ਨੇ ਤਾਂ ਚੱਲ ਕਰ ਰੱਖਿਆ ਹੋਊਗਾ।
ਹੁਣ ਚੜ ਗਏ ਜੀਟੀ ਰੋਡ ਤੇ।
ਹੁਣ ਚੜ ਗਏ ਅਸੀਂ ਹਾਈਵੇ ਤੇ, ਹਾਈਵੇ ਤੇ ਚੜਨ ਲੱਗੇ ਆ ਜੀ। ਦੇਖੋ ਜੀ, ਉਹ ਪਿੱਛੋਂ ਥਾਰ ਆਉਂਦੀ।
ਆ ਸਾਡੇ ਪਿੰਡ ਦਾ ਨਾਂ ਦੋਦੇ ਵਾਲਾ ਪਿੱਛੇ ਰਹਿ ਗਿਆ ਨਾਮ।
ਹਾਂ, ਉਹ ਦੇਖੋ ਜੀ, ਪਿੰਡ ਦਾ ਨਾਮ ਦੋਦੇਵਾਲਾ ਜੀ।
ਆ ਨਵੀਂ ਥਾਰ ਆਈ ਹੈ ਭੈਣ।
ਆ ਦੇਖੋ, ਢੱਠਾ ਜਾਂਦਾ, ਢੱਠਾ ਜਾਂਦਾ ਜੀ, ਦੇਖੋ।
ਓਏ, ਕਦੇ ਸਾਡੇ ਕੋਲੇ ਵੀ ਆਊਗੀ।
ਹਾਂ, ਕਿਸੇ ਦਿਨ ਸਾਡੇ ਕੋਲੇ ਵੀ ਆਊਗਾ ਜੀ ਕਈ ਸਾਲਾਂ ਬਾਅਦ। ਬਸ ਵਲੌਗ ਨਾਲ ਜੁੜੇ ਰਹੋ। ਦੇਖੋ ਜੀ, ਪਿੱਛੋਂ ਸ਼ੌਂਕ ਕਰ ਲਓ, ਰੋਡਾਂ ਦਾ ਵੀ ਸ਼ੌਂਕ ਕਰਾਵਾਂਗੇ ਤੁਹਾਨੂੰ। ਦੇਖੋ ਜੀ, ਕਿੰਨੂ ਕਾਨੂੰ ਵਧੀਆ ਹੋਏ ਪਏ ਆ ਜੀ। ਦੇਖੋ ਇੱਥੇ, ਦੇਖੋ ਜੀ, ਇੱਥੇ ਐਕਸੀਡੈਂਟ ਹੋਇਆ ਸੀ ਬਹੁਤ ਪੁਰਾਣਾ।
ਆਹ ਦਿਖਾ ਕਾਰ
ਹੁਣ ਤੁਹਾਨੂੰ ਨਹਿਰ ਵਾਲੀ ਸੜਕ ਤੇ ਅਸੀਂ ਚੜਨ ਵਾਲੇ ਆ ਜੀ। ਬਸ
ਲੋਕੇਸ਼ਨ ਦਿਖਾ ਦੇ ਮਾੜੀ ਰੋਡ।
ਲੋਕੇਸ਼ਨ ਤੁਹਾਨੂੰ ਦਿਖਾ ਦਈਏ ਜੀ। ਬਸ ਜਦੋਂ ਹੀ ਆਉਣਾ ਇੱਧਰ ਹੀ ਆ ਜਾਇਆ ਕਰੋ। ਦੇਖ ਲਓ ਜੀ, ਪਿੱਛੋਂ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ, ਦੇਖ ਲਓ। ਬਸ ਇੱਧਰ ਬਾਲਟੀ ਫੜ ਰੱਖੀ ਹੈ ਜੀ ਹੱਥ 'ਚ।
ਅੱਗੇ ਕਾ ਕੋਈ ਜਿਮ ਅੱਗੇ ਜੋ ਬਣਨੀ।
ਹਾਂ, ਇੱਥੇ ਤੂੜੀ ਟਾਲ ਆਊਗੀ ਜੀ। ਦੇਖੋ ਜੀ, ਕਿਸੇ ਨੇ ਵੀ ਤੂੜੀ ਲੈਣੀ ਹੋਵੇ ਇੱਥੋਂ ਲੈ ਜਾ ਸਕਦਾ ਜੀ। ਦੇਖੋ ਜੀ, ਆਹ ਜਿੰਮ ਆ ਜੀ ਸਾਹਮਣੇ, ਦੇਖ ਲਓ। ਆਹ ਦੇਖੋ ਜੀ, ਆਹ ਤੂੜੀ ਟਾਲ ਆ ਜੀ, ਦੇਖ ਲਓ ਜੀ ਤੁਸੀਂ। ਹੁਣ ਇੱਧਰ ਦੀ ਅਸੀਂ ਆ ਕਰਾਂਗੇ, U turn ਲਵਾਂਗੇ।
U turn.
बस बाइक को मोड़ लिया है। अब अब हम बाइक को वॉशिंग कराने जा रहे हैं। हम ਕਿੱਥੇ ਆਨੇ ਹਾਂ? ਸਰਵਿਸ ਸਟੇਸ਼ਨ ਤੇ, ਸਮੁੰਦਰ ਤੇ ਆਨੇ ਆ ਜੀ ਅੱਜ ਅਸੀਂ।
ਨਹੀਂ ਸਮਝਦਾ।
ਦੇਖੋ ਹਾਂਜੀ ਜੀ, ਬਸ ਅਸੀਂ ਪਹੁੰਚਣ ਵਾਲੇ ਆ ਨਹਿਰ ਤੇ। ਜਹਨ ਦੱਬਦੇ ਮੋਟਰਸਾਈਕਲ 'ਚ, ਬਸ ਤੇਲ ਨਾ ਮੁੱਕ ਜੇ ਜੀ ਰਾਹ 'ਚ, ਕਿਉਂਕਿ ਤੇਲ ਅਸੀਂ ਪੂਰਾ ਸੂਰਾ ਹੀ ਪਾਉਣੇ ਆ ਜੀ ਮੋਟਰਸਾਈਕਲਾਂ 'ਚ, ਕਿਉਂਕਿ ਅਸੀਂ ਜਾਣੇ ਘੱਟ ਵੱਧ ਹੀ ਆ ਜੀ। ਦੇਖ ਲਓ ਜੀ, ਆਹ ਪਿੰਡ ਨੂੰ ਰਾਹ ਜਾਂਦਾ ਜੀ ਆਹ ਜਿਹੜਾ।
ਆ ਗਈ ਨਹਿਰ, ਇਹ ਆ ਗਈ ਸੋਹਣੀ ਨਹਿਰ, ਆ ਗਈ ਕੱਚੀ ਨਹਿਰ।
ਹਾਂ, ਇਹ ਕੱਚੀ ਨਹਿਰ ਆ ਜੀ। ਆ ਕਿਦੋਂ ਟੁੱਟੀ ਸੀ ਜਸ਼ਨ?
ਇਹ ਟੁੱਟੀ ਸੀ ਦੋ ਹਜ਼ਾਰ ਵੇਲੇ, ਅੰਗਰੇਜ਼ ਸਾਲੇ ਪਾਣੀ ਲੁੱਟ ਕੇ ਲੈ ਗਏ ਸਾਡਾ।
ਹਾਂ, ਦੇਖੋ ਜੀ, ਆਹ ਨਹਿ ਆ ਵੀ ਸੜਕ ਪਿੰਡ ਨੂੰ ਹੀ ਆਂਦੀ ਹੈ, ਪਰ ਇੱਧਰ ਦੀ ਅਸੀਂ ਆਏ ਨਹੀਂ ਜੀ, ਕਿਉਂਕਿ ਇੱਧਰ ਨਰਕ ਬਹੁਤ ਵੱਜਿਆ ਪਿਆ ਜੀ, ਕਿਉਂਕਿ ਮੀਂਹ।
ਗੱਡੀ ਪਰ ਬੜੀ ਸਿਰੋਂ
ਹਾਂ, ਗੱਡੀ ਦੇਖੋ ਜੀ, ਬੜੀ ਸਰਾ ਗੱਡੀ ਆ ਜੀ, ਮਰੂਤੀ ਹੈ ਨਾ।
ਗੱਡੀ ਮੈਂ ਥੋੜੀ ਪਰ ਪੈਸੇ ਪੂਰੇ ਲਾਇਆ।
ਹਾਂ, ਦੇਖੋ ਜੀ ਨਹਿਰ ਦਾ, ਨਹਿਰ ਦੇਖੋ ਜੀ, ਪਿੰਡ ਦੀ ਨਹਿਰ ਦੇਖੋ ਜੀ।
ਆਹ ਦੇਖੋ ਸਾਡੀ ਨਹਿਰ, ਪਾਣੀ ਅੰਗਰੇਜ਼ ਲੁੱਟ ਕੇ ਲੈ ਗਏ ਪਾਣੀ ਭੈਣ ਸਾਡਾ।
ਇੱਥੇ ਇੱਕ ਮੂਵੀ ਸ਼ੂਟ ਹੋਈ ਸੀ ਜੀ, ਉਧਰ ਜਵਾਕ ਖੇਡੀ ਜਾਂਦਾ ਜੀ ਕ੍ਰਿਕਟ, ਕ੍ਰਿਕਟ ਖੇਡੀ ਜਾਂਦੇ ਜਵਾਕ।
ਇਸਕਾ ਨਾਮ ਹੈ ਸ਼ਿਕਾਰੀ।
ਇੱਧਰ ਦੇਖੋ ਜੀ।
ਇੱਧਰ ਮੂੰਗੀ ਇਲਾਕਾ ਆ ਮੂੰਗੀ।
ਹਾਂ, ਦੇਖੋ ਜੀ, ਬਹੁਤ ਹੀ। ਹੁਣ ਨਹਿਰ ਤੇ ਅਸੀਂ ਪਹੁੰਚਣ ਵਾਲੇ ਆ। ਨਹਿਰ ਤੁਹਾਨੂੰ ਜ਼ੂਮ ਕਰਕੇ ਦਿਖਾਤਾ ਤੇ ਅੱਗੇ ਜੀ ਇੱਕ ਹੱਥ 'ਚ ਬਾਲਟੀ ਆ, ਪਰ ਬਸ ਦੇਖੋ ਜੀ, ਸਰੋਂ ਸਰੋਂ ਹੋਈਆਂ ਪਈਆਂ ਜੀ। ਸਰੋਂ, ਰਾਜਸਥਾਨ ਦੀ ਸਰੋਂ ਆ ਗਈ ਹੈ ਜੀ ਇੱਧਰ।
ਪੰਜਾਬ ਦੀ ਸਰੋਂ, ਰਾਜਸਥਾਨ ਦੀ ਸਰੋਂ।
ਹੁਣ ਰਾਜਸਥਾਨ ਦਾ ਇਲਾਕਾ ਸ਼ੁਰੂ ਹੋ ਗਿਆ ਜੀ, ਦੇਖ ਲਓ।
ਅਸੀਂ ਬੜੇ ਬਾਰਡਰ ਤੇ ਵੜ ਗਏ, ਹੁਣ ਸਾਨੂੰ ਗੋਲੀ ਗਾਲੀ ਵੱਜਣ ਦਾ ਡਰ ਹੈ, ਸਾਨੂੰ ਗੋਲੀ ਵੱਜਣ ਦਾ ਡਰ ਆ ਹੁਣ।
ਹੁਣ ਅਸੀਂ ਬਾਰਡਰਾਂ ਤੇ ਜਾ ਵੜੇ ਆ ਜੀ। ਦੇਖੋ ਦੇਖੋ ਜੀ, ਮੈਸੇਜ ਮੈਸੇਜ ਆਈ ਜਾਂਦੇ ਆ, ਬਹੁਤ ਹੀ ਮਾੜੇ ਮੈਸੇਜ ਆਈ ਜਾਂਦੇ ਆ ਜੀ। ਦੇਖੋ ਜੀ, ਹੁਣ ਅਸੀਂ ਨਹਿਰ ਤੇ ਪਹੁੰਚ ਚੁੱਕੇ ਆ ਜੀ। ਦੇਖ ਲਓ, ਦੇਖ ਲਓ, ਦੇਖ ਲਓ, ਦੇਖ ਲਓ, ਛੋਟਾ ਵੀ ਦੇਖੇ, ਵੱਡਾ ਵੀ ਦੇਖੇ, ਵੱਡਾ ਵੀ ਪਾਵੇ, ਛੋਟਾ ਵੀ ਪਾਵੇ।
ਨਾਓ ਨਾਓ ਨਾਓ।
ਨਾ ਉਹ ਛੋਟਾ ਵੀ ਨਾ ਹੋ, ਵੱਡਾ ਵੀ ਨਾ ਹੋ। ਨਹਿਰ ਚੱਲਦੀ ਹੈ ਕਿ ਉਹ ਉੱਤੇ। ਦੇਖੋ ਜੀ, ਦੇਖੋ।
ਕਿਹੜਾ ਸਾਡਾ ਵੱਜਿਆ ਫਾਲਤੂ ਦਾ।
ਹਾਂਜੀ ਜੀ, ਹੁਣ ਅਸੀਂ ਨਹਿਰ ਤੇ ਆ ਚੁੱਕੇ ਜੀ। ਦੇਖੋ ਜੀ, ਨਹਿਰ ਬੰਦ ਪਈ, ਕੋਈ ਨਹੀਂ, ਮੋਟਰਸਾਈਕਲ ਦਾ ਧੋ ਲਾਂਗੇ ਅਸੀਂ ਔਖੇ ਸੌਖੇ ਹੋ ਕੇ।
ਇੰਨੇ ਇੰਨੇ ਪਾਣੀ ਚ ਤਾਂ ਬੱਲੇ ਬੱਲੇ ਆ।
ਇੰਨੇ ਇੰਨੇ ਪਾਣੀ ਦਾ ਅਸੀਂ ਬੱਲੇ ਬੱਲੇ ਕਰਾ ਦਾਂਗੇ ਜੀ। ਬਸ ਹੋ ਜਾਈਏ ਤਿਆਰ, ਵਿੱਚ ਵੜ ਜਾਈਏ।
ਇਹ ਵਿੱਚ ਲੈਣ ਕਰਾਵਾਂ ਨਹਿਰ ਦੇ।
ਵਿੱਚ ਤਾਂ ਕੀ ਕਰਾਉਣਾ, ਉਹ ਦੂਜੇ ਵੱਡਾ ਸਟੈਂਡ ਲਾ ਕੇ ਜਸ਼ਨ ਠੱਲ ਦੇ, ਐਂ ਠੱਲੀ ਜਸ਼ਨ ਦੇਖ।
ਆਹ ਗੱਡੀ ਦਿਖਾ ਯਾਰ, ਗੱਡੀ ਬੜੀ ਸਿਰਾ ਕਰਾਈ ਹੋਈ।
ਹੁਣ ਜੀ ਜਸ਼ਨ ਜੀ ਵੱਡਾ ਸਟੈਂਡ ਲਾ ਦੇਣਗੇ, ਬਾਅਦ ਚ ਧੋਣੇ ਆ ਅਸੀਂ ਮੋਟਰਸਾਈਕਲ ਨੂੰ। ਹਾਂ, ਐਂ ਕਰਕੇ ਲਾ ਦੇ ਓਏ, ਪਛਾਣ ਨੂੰ ਕਰ ਲੈਂਦਾ ਜਸ਼ਨ।
ਉਹ ਮੇਰਾ ਟਾਇਰ ਖੁੱਬ ਗਿਆ।
ਦੇਖੋ ਜੀ, ਬਸ ਅਸੀਂ ਹੁਣ ਤੁਹਾਨੂੰ ਧੋ ਧੋ ਕੇ ਥੋੜਾ ਮੋਟਾ ਹੀ ਸੀਨ ਦਿਖਾਵਾਂਗੇ, ਕਿਉਂਕਿ ਔਖਾ ਕੰਮ ਆ ਜੀ। ਬਸ ਕਰਕੇ ਸਟਾਰਟ ਨਹਾਉਣਾ ਮੋਟਰਸਾਈਕਲ। ਹਾਂਜੀ ਜੀ, ਹੁਣ ਅਸੀਂ ਨਹਿਰ ਵਿੱਚ ਵੜ ਚੁੱਕੇ ਹਾਂ ਜੀ। ਦੇਖੋ ਜੀ, ਇੱਥੋਂ ਅਸੀਂ ਪਾਣੀ ਭਰ ਭਰ ਕੇ ਜਸ਼ਨ ਨੂੰ ਫੜਾਵਾਂਗੇ। ਜਸ਼ਨ ਜੀ ਮੋਟਰਸਾਈਕਲ ਧੋਵਾਂਗੇ। ਤੁਹਾਨੂੰ ਦਿਖਾ ਦਈਏ ਮੋਟਰਸਾਈਕਲ ਦੀ ਹਾਲਤ। ਦੇਖੋ ਜੀ, ਜ਼ਿਆਦਾ ਦਿਖਾ ਨਹੀਂ ਸਕਦੇ, ਠੰਡਾ ਪਾਣੀ ਆ ਜੀ, ਜ਼ਿਆਦਾ ਦੇਰ ਰੁਕਿਆ ਨਹੀਂ ਜਾਂਦਾ ਪਾਣੀ 'ਚ। ਦੇਖੋ ਜੀ,
ਫਿਰ ਗੁਰਪ੍ਰੀਤ ਜੀ ਵੜ ਗਏ ਨਹਿਰ 'ਚ ਤੇ ਮੈਨੂੰ ਫੜਾਉਣਗੇ ਪਾਣੀ,
ਆਹ ਦੇਖੋ ਜੀ, ਹੁਣ ਅਸੀਂ ਐ ਪਾਣੀ ਸ਼ਿਫਟ ਕਰਾਂਗੇ ਜੀ ਉੱਧਰ, ਜਸ਼ਨ ਜੀ ਮੋਟਰਸਾਈਕਲ ਧੋਣਗੇ
ਇਹ ਮੈਨੂੰ ਫੜਾਉਣਗੇ ਬਾਲਟੀ। ਲਾ ਹੁਣ ਤੂੰ ਲਓ ਬਣਾ, ਮੈਂ ਪਾਣੀ ਪਾਉਣਾ।
ਤੇ ਡਿੱਗ ਵੀ ਨਾ ਜਾਵੇ। ਦੇਖੋ ਜੀ, ਬਹੁਤ ਰਿਸਕ ਦਾ ਕੰਮ ਆ ਜੀ। ਅਸੀਂ ਪਰ ਵਲੌਗ ਕੱਢਣ ਲਈ ਧੋ ਦਈਏ ਮੋਟਰਸਾਈਕਲ, ਹੋਰ ਕੋਈ ਸਾਡੇ ਕੋਲੇ ਕੰਟੈਕਟ ਹੈ ਨਹੀਂਗਾ ਜੀ। ਮਸਾਂ ਮਸਾਂ ਕੰਟੈਕਟ ਲੱਭੀ ਦੇ ਆ ਜੀ। ਬਸ ਤੁਸੀਂ ਸਬਸਕ੍ਰਾਈਬ ਕਰ ਲਿਆ ਕਰੋ ਜੀ।
ਅੱਜ ਬੜਾ ਵਧੀਆ ਠੰਡਾ ਹੋਣਾ।
ਐਵੇਂ ਆਉਂਦੇ ਵੀ ਸੁੱਟੋ, ਬਸ ਟੁੱਟ ਨਾ ਜਾਵੇ, ਪਾਣੀ 'ਚ ਸੱਟਦੀ। ਦੇਖੋ ਜੀ, ਬਾਲਟੀ ਸੱਟਤੀ ਆ ਜੀ। ਬਸ ਫੋਨ ਨੂੰ ਹੁਣ ਇੱਥੇ ਰੱਖ ਦਈਏ ਜੀ ਅਸੀਂ। ਹਾਂਜੀ ਜੀ, ਹੁਣ ਉਧਰੋਂ ਮੋਟਰਸਾਈਕਲ ਇੱਧਰ ਲਿਆਂਦਾ ਜੀ। ਦੇਖੋ ਜੀ, ਮੋਟਰਸਾਈਕਲ ਇੱਧਰ ਲਿਆ ਜੀ। ਹੁਣ ਬਾਲਟੀਆਂ ਐਵੇਂ ਕਰਕੇ ਫੜਾਉਣੀਆਂ ਜੀ ਇੱਧਰ, ਕਿਉਂਕਿ ਉੱਧਰ ਫਿਰ ਗੰਦਾ ਪਾਣੀ ਸਿੱਧਾ ਨਹਿਰ 'ਚ ਆਉਂਦਾ ਸੀਗਾ ਜੀ। ਦੇਖ ਲਓ, ਹੁਣ ਇੱਧਰ ਮੋਟਰਸਾਈਕਲ ਲੱਗੀ ਜਾਂਦਾ ਜੀ। ਠੰਡਾ ਠੰਡਾ ਪਾਣੀ ਆ ਜੀ, ਦੇਖੋ ਜੀ। ਉਵੇਂ ਤਾਂ ਸਾਫ਼ ਆ ਜੀ ਪਾਣੀ, ਦੇਖੋ ਜੀ। ਬਾਲਟੀ ਮਾੜੀ ਜਿਹੀ ਟੁੱਟੀ ਹੋਈ ਹੈ, ਬਸ ਕੰਮ ਚਲਾਈ ਜਾਂਦੀ ਹੈ ਜੀ। ਬਾਅਦ ਧੋਣੇ ਆ ਮੋਟਰਸਾਈਕਲ। ਹਾਂਜੀ, ਇੱਧਰ ਦੇਖੋ ਜੀ, ਮੋਟਰਸਾਈਕਲ ਦੀ ਸਫਾਈ ਸਫਾਈ ਹੋਈ ਜਾਂਦੀ ਹੈ ਜੀ। ਇੱਧਰ ਬੁਰਸ਼ ਬਰਸ਼ ਲਿਆ ਅੱਗੇ, ਮੈਂ ਕਿਹਾ ਕਰ ਲਈਏ ਸਫਾਈ, ਗਾਰਾ ਗੁਰਾ ਜਿਹਾ ਲਾ ਲਈਏ ਜੀ। ਦੇਖੋ ਜੀ, ਬਸ ਹੁਣ ਪਾਣੀ ਫੜਾਈਏ। ਹਾਂਜੀ ਜੀ, ਇੱਧਰ ਮੋਟਰਸਾਈਕਲ ਅਸੀਂ ਧੋਈ ਜਾਂਦੇ ਆ ਜੀ। ਬਸ ਥੋੜਾ ਜਿਹਾ ਰਹਿ ਗਿਆ ਜੀ, ਇੱਕ ਇੰਜਨ ਕੋਲੋਂ ਰਹਿ ਗਿਆ ਜੀ। ਬਸ ਟਾਇਰ ਟੂਰ ਸਾਫ।
ਲੱਗਦਾ ਜਿਵੇਂ ਨਵਾਂ ਕਢਾਇਆ ਹੋਵੇ ਏਜੰਸੀ ਚੋਂ ਐਂ ਲੱਗਦਾ।
ਹਾਂ, ਦੇਖੋ ਜੀ, ਲੱਗਦਾ ਨਾ? ਦੱਸੋ ਜੀ, ਨਵਾਂ ਕਢਾਇਆ ਲੱਗਦਾ ਜੀ? ਦੇਖ ਲਓ ਜੀ, ਹੁਣੀ ਹੁਣੀ ਲਾਂਚ ਹੋਇਆ ਜੀ, ਅਸੀਂ ਹੁਣੀ ਲਿਆਤਾ ਏਜੰਸੀ ਚੋਂ ਕਢਾ ਕੇ।
ਹੁਣੀ ਲਾਂਚ ਆਇਆ ਦੋ ਹਜ਼ਾਰ ਪੱਚੀ ਮਾਡਲ।
ਬਸ ਇਹਦਾ ਹਾਂ ਪੱਚੀ ਮਾਡਲ ਆ ਜੀ।
ਪੱਚੀ ਮਾਡਲ।
ਬਸ ਥੋੜੇ ਥੋੜੇ ਸਟਿੱਕਰ ਜਿਹੇ ਦੇ ਆ ਪਾਟ ਗਏ ਜੀ, ਇਹਨਾਂ ਤੇ ਤੁਸੀਂ ਫੋਕਸ ਨਾ ਕਰਿਓ ਜੀ। ਉਵੇਂ ਨਵਾਂ ਹੀ ਮੋਟਰਸਾਈਕਲ ਆ ਜੀ। ਦੇਖ ਲਓ, ਸ਼ੌਂਕ ਕਰ ਲਓ ਮੋਟਰਸਾਈਕਲ। ਕਿਹੜੀਆਂ ਅੱਖਾਂ ਵਾਲਾ ਜੀ ਨੇ?
ਇਹ ਲਾਲ ਅੱਖਾਂ ਵਾਲਾ ਇਹ।
ਇਹ ਲਾਲ ਅੱਖਾਂ ਵਾਲਾ ਜੀ, ਲਾਲ ਤੇ ਕਾਲੀਆਂ ਅੱਖਾਂ ਵਾਲਾ ਜੀ ਇਹ।
ਲਾਲ ਤੇ ਕਾਲੀਆਂ ਅੱਖਾਂ ਵਾਲਾ। ਹਰੀਆਂ ਅੱਖਾਂ ਵੀ ਇਹਦੇ।
ਦੇਖੋ ਜੀ, ਬਸ ਕਰਦੇ ਆ ਵੀਡੀਓ ਨੂੰ ਹੋਰ ਹੋਰ ਜੇ ਵੀਡੀਓ ਵੀਡੀਓ ਨੂੰ ਵਧਾਉਂਦੇ ਆ ਜੀ ਅਸੀਂ। ਬਣਾ ਦਈਏ ਦਸ ਵੀਹ ਮਿੰਟਾਂ ਦਾ ਵਲੌਗ, ਇੰਨਾ ਤਾਂ ਬਣਨਾ ਜੀ। ਬਸ ਗਾਂਹ ਨੂੰ ਧੋਗੇ ਜੀ, ਫਿਰ ਘਰੇ ਵੀ ਜਾਣਾ। ਹਾਂਜੀ ਜੀ, ਹੁਣ ਅਸੀਂ ਆ ਤੁਹਾਨੂੰ ਤਰੀਕਾ ਦੱਸਦੇ ਆ ਜੀ। ਇੱਕ ਤੁਸੀਂ ਧੋਣ ਦਾ ਤਰੀਕਾ ਦੱਸਦੇ ਆ ਜੀ, ਬਾਅਦ ਚ ਸਾਰਾ ਸਾਫ਼ ਸੂਫ ਕਰਕੇ ਟਾਇਰ ਟੂਰ। ਇੱਕ ਸ਼ੈਂਪੂ ਲਿਓ ਜੀ। ਬਸ ਤੁਸੀਂ ਇਹਨੂੰ ਗਲਤ ਨਾ ਸਮਝਿਓ, ਇਹ ਸ਼ੈਂਪੂ ਆ ਜੀ।
ਕਿਤੇ ਗਲਤ ਸਮਝ ਨਾ।
ਆ ਗਲਤ ਨਾ ਸਮਝ ਲਿਓ ਜੀ, ਆ ਸ਼ੈਂਪੂ ਆ। ਦੇਖ ਲਓ ਜੀ, ਕਿਹੜਾ ਸ਼ੈਂਪੂ ਹੈ ਜੀ ਨੇ? Clinic Clinic plus shampoo ਆ ਜੀ।
Clinic clinic plus. ਚਿੱਕ ਪੰਜਾਹ ਪਰਸੈਂਟ ਐਕਸਟਰਾ।
ਹਾਂ, ਪੰਜਾਹ ਪਰਸੈਂਟ ਐਕਸਟਰਾ ਆਵੇ ਇੱਥੇ ਲਿਖਿਆ ਹੋਇਆ ਜੀ, ਦੇਖ ਲਓ ਜੀ ਤੁਸੀਂ, ਫੋਕਸ ਕਰ ਗਿਆ।
ਹੂੰ।
ਬਸ ਉਹਨੂੰ ਇਹਨੂੰ ਟੈਂਕੀ ਤੇ ਮਾਰਦਾ, ਟੈਂਕੀ ਸਾਫ਼-ਸਾਫ਼ ਨਿਕਲ ਆਉਂਦੀ ਹੈ, ਜਿਵੇਂ ਨਵਾਂ ਮੋਟਰਸਾਈਕਲ ਕਢਾਇਆ ਹੋਵੇ। ਬਸ ਧੋਣੇ ਆ ਜੀ, ਬਾਲਟੀ ਭਰ ਕੇ ਲਿਆਂਦੀ, ਬਾਲਟੀ ਲੀਕ ਹੋਈ ਜਾਂਦੀ ਹੈ, ਟੁੱਟੀ ਬਾਲਟੀ ਹੈ ਜੀ ਬਸ। ਹਾਂਜੀ ਜੀ, ਹੁਣ ਅਸੀਂ ਮੋਟਰਸਾਈਕਲ ਜਮਾਂ ਚਮਕਾਤਾ ਜੀ, ਦੇਖ ਲਓ ਜੀ ਤੁਸੀਂ। ਬਸ ਹਾਂ, ਬੁਲਬੁਲ ਦਾ ਬੱਚਾ ਹੁਣੀ ਅਸੀਂ ਲਿਆਤਾ ਜੀ ਏਜੰਸੀ ਚੋਂ ਕਢਾ ਕੇ।
ਬੁਲਬੁਲ ਦਾ ਬੱਚਾ।
ਦੇਖ ਲਓ ਜੀ, ਤੁਸੀਂ ਦੱਸੋ ਕਿਵੇਂ ਧੋਤਾ, ਨਹੀਂ ਤਾਂ ਇੱਕ ਵਾਰੀ ਹੋਰ ਡੁਬੋ ਦਾਂਗੇ ਇਹਨੂੰ ਨਹਿਰ 'ਚ। ਬਸ ਦੱਸ ਦਿਓ ਸਾਨੂੰ ਕਮੈਂਟ ਕਰਕੇ,
ਜੇ ਵਧੀਆ ਧੋਤਾ ਤਾਂ ਤੇ ਨਹੀਂ ਧੋਤਾ ਫਿਰ ਅਸੀਂ ਦੁਬਾਰਾ ਤੋਂ ਧੋ ਦਿੰਦੇ।
ਫਿਰ ਨਹੀਂ ਤਾਂ ਇਹ 'ਚ ਲੈਂਡ ਕਰਾਵਾਂਗੇ। ਆਹ ਕੀ ਟੁੱਟ ਗਿਆ? ਟੁੱਟ ਗਿਆ ਕਿਉਂ? ਆ ਉਹੀ ਆ, ਉਹੀ ਆ। ਦੇਖੋ ਜੀ, ਬਸ ਟਾਇਰ ਟੂਰ ਦੇਖ ਲਓ ਜੀ, ਲੱਗਦੇ ਨੇ ਨਵੇਂ ਕਢਾਏ ਹੋਏ। ਦੇਖੋ ਜੀ, ਟਾਇਰ ਦੇਖੋ, ਨਵੇਂ ਕਢਾਏ ਲੱਗਦੇ ਆ ਨਾ। ਦੇਖੋ ਜੀ, ਜਿਹਨੇ ਮੋਟਰਸਾਈਕਲ ਧੋਣਾ, ਹਾਂ ਸਾਡੇ ਨਾਲ ਹਾਂ ਸਾਡੇ ਨਾਲ ਸੰਪਰਕ ਕਰ ਲਿਓ, ਬਸ ਫ੍ਰੀ 'ਚ।
ਸਾਡੇ ਨਾਲ ਸੰਪਰਕ ਕਰੋ, ਫ੍ਰੀ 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 ਸੇਵਾ।
ਸੇਵਾ ਤਾਂ ਅਸੀਂ ਨਹੀਂ ਕਰਦੇ। ਕਿੰਨੇ ਲਵਾਂਗੇ ਜੀ ਨਾ ਇੱਕ ਮੋਟਰਸਾਈਕਲ ਦੇ?
ਯਾਰ
ਪੰਜਾਹ ਰੁਪਏ।
ਟੈਂਪੂ ਸਾਰਾ ਸੰਦ ਸਾਡੇ ਹੋਣਗੇ, ਪਹਿਲਾਂ ਮੋਟਰਸਾਈਕਲ ਤੁਹਾਡਾ ਹੋਊਗਾ।
ਹਾਂ ਹਾਂ, ਦੇਖ ਲਓ ਜੀ, ਵਧੀਆ ਧੋਤਾ ਜੀ। ਬਸ ਹੁਣ ਅਸੀਂ ਮੋਟਰਸਾਈਕਲ ਨੂੰ ਉੱਥੇ ਜਾਗੇ, ਉੱਥੇ ਇੱਕ ਬਾਲਟੀ ਮਾਰ ਕੇ ਟਾਇਰਾਂ ਟੂਰਾਂ ਤੇ ਹੋ ਗਏ ਘਰ ਨੂੰ ਰਵਾਨਾ। ਬਸ ਵਲੌਗ ਜੇ ਅੱਗੇ ਹੋਰ ਖਿੱਚਿਆ ਗਿਆ ਖਿੱਚਾਂਗੇ, ਨਹੀਂ ਤਾਂ ਕਰ ਦਾਂਗੇ ਸਮਾਪਤ। ਦੇਖਦੀ ਨਹੀਂ। ਹਾਂਜੀ ਜੀ, ਹੁਣ ਦੇਖੋ ਤੁਸੀਂ ਮੋਟਰਸਾਈਕਲ। ਬਸ ਹੁਣ ਅਸੀਂ ਘਰੇ ਜਾਂਦੇ ਆ ਜੀ। ਇੱਧਰ ਪੈਰ ਪੂਰ ਧੋ ਲਈਏ, ਪੈਰ ਵਾਸ਼ਿੰਗ ਕਰ ਲਈਏ ਜੀ। ਦੇਖੋ ਜੀ, ਪੈਰ ਪੂਰ ਵਾਸ਼ਿੰਗ ਕਰ ਲਈਏ ਜੀ। ਬਸ ਹੁਣ ਜਾਂਦੇ ਆ ਜੀ। ਹੁਣ ਤੁਸੀਂ ਕੁਛ ਕਹਿਣਾ ਕਿ ਲਾਸਟ ਤੇ?
ਕਹਿਣਾ ਕੀ, ਲਾਈਕ ਸ਼ੇਅਰ ਸਬਸਕ੍ਰਾਈਬ ਬਸ।
ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਓ। ਦੇਖੋ ਜੀ, ਮੋਟਰਸਾਈਕਲ ਦੀ ਲੁੱਕ ਦੇਖੋ ਜੀ, ਪੂਰਾ ਲੱਗਦਾ ਘਾਤਕ। ਦੇਖ ਲਓ, ਬਸ ਜਾਂਦੇ ਆ ਜੀ ਹੁਣ ਸ਼ਾਮ ਨੂੰ ਕਰਨਾ ਕਿ ਵਲੋਗ।